ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚਾਂਦਪੁਰਾ ਬੰਨ ਵਾਲਾ, ਤਹਿਸੀਲ ਟੋਹਾਣਾ, ਜ਼ਿਲ੍ਹਾ ਫਤਿਹਾਬਾਦ ਤੇ ਹਰਿਆਣੇ 'ਚ ਪਹੁੰਚੇ ਹੋਏ ਆ। ਬਾਈ ਕੋਲੇ ਇੱਕ ਝੋਟੀ ਵਿਕਾਊ ਆ, ਘਰੇਲੂ ਸੱਜਣਾ। ਕੋਈ ਬਾਈ ਹੋਰਾਂ ਦਾ ਜੇ ਗੱਲ ਕਰ ਲਈਏ ਸੱਜਣੋ, ਵਪਾਰ ਵਾਲਾ ਸਿਸਟਮ ਨਹੀਂ ਹੈਗਾ, ਘਰੇਲੂ ਝੋਟੀ ਵੇਚਣੀ ਆ। ਬਾਈ ਕਹਿੰਦਾ ਦੂਜਾ ਸੂਆ ਸੂਈ ਆ, ਅੱਜ ਸਵੇਰ ਦੀ ਸੂਈ ਹੋਈ ਆ। ਤੇ ਬਾਕੀ ਜੇਰ ਜੱਪੇ ਵਾਲਾ ਸਿਸਟਮ ਆ ਜਿਹੜਾ, ਉਹ ਬਾਈ ਕਹਿੰਦਾ ਹੈਗਾ ਡਨ। ਤੇ ਬਾਕੀ ਜਿਹੜਾ ਦੁੱਧ ਦਾ ਰਿਕਾਰਡ ਆ, ਪਹਿਲਣ ਦਾ ਰਿਕਾਰਡ ਵੀ ਚੰਗਾ ਦੁੱਧ ਆ। ਤੇ ਬਾਕੀ ਇਸ ਵਾਰੀ ਵੀ ਝੋਟੀ ਸੱਜਣੋਂ ਚੰਗਾ ਦੁੱਧ ਪਾ ਦੂ, ਕਿਉਂਕਿ ਹਰਿਆਣੇ ਦਾ ਪਸ਼ੂ ਧਨ ਤਕਰੀਬਨ ਤਕਰੀਬਨ ਟੌਪ ਕੁਆਲਿਟੀ 'ਚ ਹੀ ਰਹਿੰਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਝੋਟੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਬਾਈ। ਹੋਰ ਕੀ ਹਾਲ ਆ ਜੀ?
ਠੀਕ ਹੈ, ਸਤਿ ਸ੍ਰੀ ਅਕਾਲ ਬਾਈ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਹੈ ਬਈ।
ਹਾਂ, ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਗੁਰਜੀਤ ਸਿੰਘ, ਨੰਬਰ ਹੈ ਸੱਤਰ ਇੱਕ ਸੌ ਛਪੰਜਾ ਚੌਂਤੀ ਜ਼ੀਰੋ ਸਤਾਰਾਂ।
ਹਾਂਜੀ। ਪਿੰਡ ਦਾ ਨਾਮ ਕੀ ਹੈ ਜੀ?
ਚਾਂਦਪੁਰਾ।
ਚਾਂਦਪੁਰਾ ਬੰਨ ਵਾਲਾ ਹਨਾ?
ਬੰਨ ਵਾਲਾ।
ਆ ਨੇੜ ਤੇੜ ਹਰਿਆਣੇ ਦੇ ਹੋਰ ਕਿਹੜੇ ਪਿੰਡ ਨੇ ਬਾਈ?
ਹਰੇ ਟੋਹਾਣਾ ਹੀ ਪੈ ਗਿਆ ਤੇ ਇਹ ਕੁਦਨੀ ਆਪਣਾ ਹੰਡਾਇਆ, ਇਧਰੋਂ ਮੰਡਵੀ, ਇਹ ਸਾਰੇ ਹਰਿਆਣੇ ਦੇ ਪਿੰਡ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤਕਰੀਬਨ ਟੋਹਾਣੇ ਦੇ ਨੇੜੇ ਹੀ ਰਹਿ ਗਿਆ।
ਹਾਂ, ਟੋਹਾਣੇ ਤੋਂ ਬਸ ਸਾਰਾ ਸਤਾਰਾਂ ਅਠਾਰਾਂ ਕਿਲੋ, ਸਤਾਰਾਂ ਕਿਲੋਮੀਟਰ।
ਠੀਕ ਹੈ। ਤੇ ਸੂਆ ਕਿਹੜਾ ਬਾਈ ਝੋਟੀ ਦਾ ਇਹਦਾ?
ਹੂੰ ਸੂਆ ਦੂਜਾ ਹੈ ਬਾਈ।
ਸੂਆ ਦੂਜਾ। ਤੇ ਪਹਿਲਣ ਦਾ ਕਿੰਨਾ ਕੁ ਦੁੱਧ ਰਿਹਾ ਜੀ ਗੱਲ ਕਰ ਲਈ?
ਬਾਈ ਸਾਢੇ ਤੇਰਾਂ ਕਿਲੋ ਨੈਟ ਰਿਹਾ, ਜੈਨੂਇਨ ਸਾਢੇ ਤੇਰਾਂ।
ਜੈਨੂਅਨ ਜਾਂ ਪੰਦਰਾਂ ਸੋਲਾਂ ਵਾਲਾ ਸਿਸਟਮ ਤਾਂ ਨਹੀਂ?
ਨਾ ਨਾ ਪੰਦਰਾਂ ਪੰਦਰਾਂ ਵਾਲਾ ਤਾਂ ਨਹੀਂ ਬਈ।
ਠੀਕ ਹੈ ਗੱਲ।
ਹਾਂ, ਇਸ ਵਾਰੀ ਬਈ ਨਾ ਤਾਂ ਸੋਲਾਂ ਕਹਿੰਦੇ ਨਾ ਸਤਾਰਾਂ, ਪੰਦਰਾਂ ਕਿਲੋ ਦੁੱਧ ਅਤੇ ਪੰਦਰਾਂ ਕਿਲੋ ਦੁੱਧ ਪਾ ਸਕਦੀ ਹੈ, ਗਰੰਟੀ ਵਾਲਾ ਬਈ।
ਇਸ ਵਾਰੀ ਕਿੰਨਾ ਕੁ ਪਾ ਸਕਦੀ ਹੈ? ਆ ਬਾਈ ਕਹਿੰਦਾ ਇਸ ਵਾਰੀ ਪੰਦਰਾਂ ਕਿਲੋ ਗਾਰੰਟੀ ਵਾਲਾ ਪਾ ਦੂਗੀ।
ਹੂੰ
ਤੇ ਬਾਕੀ ਕੱਦ ਕਾਠ ਵੀ ਸੋਹਣਾ ਰੱਖਦੀ ਆ, ਸਿੰਗ ਵੀ ਬੰਦ ਆ ਗਿਆ। ਤੇ ਬੱਚਾ ਕੀ ਆ ਗਿਆ ਨਾਲ ਬਾਈ ਇਹਦੇ?
ਬੱਚੇ ਮੇਲ ਕਾਫ ਆ ਗਿਆ।
ਆ ਨਾਲ ਇਹਦੇ ਆ ਗਿਆ ਸੱਜਣੋ ਮੇਲ ਕਾਫ। ਤੇ ਬਾਕੀ ਬਾਡੀ ਬੂਡੀ ਚੈੱਕ ਕਰ ਸਕਦੇ ਹੋ ਤੇ ਇੱਥੋਂ ਬੱਚਾ ਕਰ ਸਕਦੇ ਹੋ ਚੈੱਕ।
ਹੂੰ
ਬਿਲਕੁਲ ਤਾਜੀ ਸੂਈ ਆ, ਅੱਜ ਹੀ ਸੂਈ ਆ ਬਾਈ?
ਹਾਂ ਬਈ, ਨਾੜੂਆ ਵੀ ਦੇਖ।
ਠੀਕ ਆ ਗੱਲ, ਅੱਜ ਦੀ ਸੂਈ ਆ।
ਹੂੰ ਕੱਟਾ ਉਹਦਾ ਆਪਣਾ ਕੀ ਇਹਨੂੰ ਇਹਦੇ ਆਪਣਾ ਸੁਖਬੀਰ ਡਾਂਡੇ ਲਵੇ ਆ, ਲਾਡਲਾ ਲਾਡਲੇ ਦਾ ਹੈ।
ਇਹ ਕੱਟਾ ਕਿਹੜੇ ਦਾ? ਲਾਡਲਾ, ਲਾਡਲੇ ਦਾ ਕੱਟਾ, ਸੀਮਨ ਲਾਡਲੇ ਦਾ ਲੱਗਿਆ ਸੀ।
ਹਾਂ, ਲਾਡਲੇ ਦਾ ਪਾਇਆ।
ਤੇ ਚੋਣ ਚਬਾਉਣ ਦੀ ਕਿਵੇਂ ਬਾਈ?
ਜਮੀ ਫੋਕੀ ਹੈ ਬਈ, ਜਮੀ ਨਾ ਕੋਈ ਸਰਲਾ ਸਿੱਟਾ ਨਹੀਂ ਹੈਗਾ।
ਸਰਲਾ ਛਿੱਟਾ ਤਾਂ ਨਹੀਂ ਕੋਈ? ਤਾਂ ਤੋਰ ਖੋਲ ਕੇ ਬਾਈ ਆ ਇੱਕ ਵਾਰੀ ਸੱਜਣੋ ਤੁਹਾਨੂੰ ਤੋਰ ਕੇ ਦਿਖਾ ਦੇਣਾ। ਕੱਦ ਕਾਠ ਵੀ ਬਹੁਤ ਸੋਹਣਾ ਰੱਖਦੀ ਆ ਤੇ ਲੇਵੇ ਦਾ ਡਿਜ਼ਾਈਨ ਵੀ ਸੋਹਣਾ ਰੱਖਦੀ ਆ। ਬੋਲਾ ਵੀ ਕੱਢਿਆ ਬਾਈ ਕੁਛ?
ਹਾਂ, ਬੋਲਾ ਕੱਢੇ ਵੀ,
ਆ ਬੋਲਾ ਬਾਈ ਕਹਿੰਦਾ ਇਹਦਾ ਕੱਢਿਆ ਹੋਇਆ। ਤੇ ਸੰਗਲ ਉੱਤੀ ਟੰਗ ਦੇ ਤੋਰ ਦੇ ਬਾਈ ਐ ਨੂੰ। ਆ ਤਲਿਆਰਾ ਬਾਈ ਕਹਿੰਦਾ ਆਪਾਂ ਘਰੇ ਪਾਉਂਦੇ ਨਹੀਂ, ਸੰਗਲ ਵਾਲਾ ਸਿਸਟਮ ਹੀ ਆ, ਕਿਉਂਕਿ ਘਰੇਲੂ ਸੱਜਣਾ। ਤੇ ਪਹਿਲਣ ਦਾ ਦੁੱਧ ਬਾਈ ਨੇ ਸੱਜਣੋਂ ਦੱਸਿਆ, ਬਾਈ ਕਹਿੰਦਾ ਹੈਗਾ ਸਾਢੇ ਤੇਰਾਂ ਲੀਟਰ ਦਾ। ਤੇ ਬੋਲਾ ਕਿੰਨਾ ਕੱਢਿਆ ਬਾਈ ਹੁਣ?
ਬੋਲਾ ਬਈ ਕੱਢਿਆ ਲਾਲਾ ਸੱਤ ਅੱਠ ਲੀਟਰ ਹੋ ਹੀ ਜਾਊਗਾ ਦੋ।
ਆ ਦੋਨੇ ਦੋਨੇ ਟਾਈਮਾਂ ਦਾ ਕਿੰਨਾ ਕਹੂਗਾ ਆਈਡੀਆ ਹੁਣ?
ਹਾਂ, ਅੱਠ ਕੁ ਲੀਟਰ ਲਾ ਲਓ, ਅੱਠ ਸਾਢੇ ਅੱਠ।
ਠੀਕ ਹੈਗਾ, ਠੀਕ ਹੈ ਗੱਲ, ਕਮਾਲ ਆ ਬਾਈ ਇੱਥੋਂ। ਤੇ ਗਾਰੰਟੀ ਕਿੰਨੇ ਕੁ ਦੁੱਧ ਦੀ ਦੇ ਦਾਂਗੇ ਫਿਰ?
ਗਰੰਟੀ ਵੀ ਆਪਾਂ ਪੰਦਰਾਂ ਕਿਲੋ ਦੀ ਦੇ ਦਾਂਗੇ ਲਿਖ ਕੇ।
ਠੀਕ ਹੈ ਜੀ।
ਹਾਂ, ਪੰਦਰਾਂ ਦੀ ਐਨ।
ਆ ਪੰਦਰਾਂ ਦੀ ਤਾਂ ਬਾਈ ਕਹਿੰਦਾ ਉਹੀ ਗੱਲ ਆ, ਲਿਖ ਕੇ ਵਾਲਾ ਸਿਸਟਮ ਹੀ ਆ ਵੀ ਪੰਦਰਾਂ ਕਿੱਲੋ ਦੀ ਗਾਰੰਟੀ ਤਾਂ ਨਾ ਬਾਈ ਕਹਿੰਦਾ ਲਿਖ ਕੇ ਦੇ ਦਾਂਗੇ।
ਹੂੰ ਹੂੰ
ਤੇ ਬਾਕੀ ਝੋਟੀ ਸੱਜਣੋ ਬਹੁਤ ਕਮਾਲ ਦੀ ਆ, ਸਾਫ ਸੁਥਰੀ ਆ ਹਰੇਕ ਪੱਖ ਤੋਂ, ਤੇ ਬਾਕੀ ਤਾਜੀ ਸੂਈ ਆ। ਜਿਹੜਾ ਗੈਪ ਆ ਥਣਾਂ ਦਾ, ਗੈਪ ਬਹੁਤ ਸੋਹਣਾ ਰੱਖਦੀ ਆ, ਫੁੱਲ ਗੈਪ ਹੀ ਰੱਖਦੀ ਆ। ਜੇ ਗੱਲ ਕਰ ਲਈਏ ਚੋਣ ਚਬਾਉਣ ਦੀ, ਬਾਈ ਕਹਿੰਦਾ ਸੌ ਦੀ ਸੌ ਆ ਤੇ ਸ਼ਰਲੇ ਛਿੱਟੇ ਵਾਲਾ ਕੰਮ ਨਹੀਂ, ਗਾਂ ਵਾਲਾ ਸਿਸਟਮ ਹੀ ਵਾਲਾ।
ਨਰਮ ਹੈ ਜਮੀ, ਸੀਲ ਹੈ ਬਈ।
ਇੱਥੋਂ ਬਾਈ ਤੁਹਾਨੂੰ ਬਹਿ ਕੇ ਵੀ ਦਿਖਾ ਦੂਗਾ ਥੱਲੇ ਇਹਦੇ। ਇਹ ਮੰਨ ਲਓ ਵੀ ਚਾਹੇ ਖੁੱਲੀ ਛੱਡ ਕੇ ਚੋਲੇ ਵਿਹੜੇ 'ਚ ਆ ਬਾਈ।
ਹਾਂ ਬਈ, ਜਮੀ ਸੀਲ ਹੈ ਜਮੀ।
ਠੀਕ ਹੈ ਗੱਲ।
ਹਾਂ,
ਰੁਪਈਏ ਇਹਦੇ ਕਿੰਨੇ ਲਵਾਂਗੇ ਪੈਸੇ ਜੇਬ 'ਚ ਪਾਉਣ ਵਾਲੇ?
ਰੁਪਈਏ ਨਾ ਦਾ ਮੰਗਦੇ ਵੀ ਇੱਕ ਚਾਲੀ, ਆਪਾਂ ਇੱਕ ਪੈਂਤੀ ਦੀ ਝੋਟੀ ਦੇ ਨੇ ਮਾਨ ਤਾਨ ਕਰ ਦਾਂਗੇ।
ਹਾਂਜੀ, ਮਾਨ ਤਾਨ ਜਾਂ ਕੋਈ ਇੱਕ ਪੈਂਤੀ 'ਚ ਹੋ ਜੂ ਮਾਨ ਤਾਨ ਦਾ, ਜਮੇ ਫਿਕਸ ਜੇ ਇੱਕ ਬੱਤੀ ਦੀ।
ਹਾਂ ਹਾਂ, ਦੇ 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 ਇਹ ਫਿਕਸ ਜਾਂ ਇੱਕ ਬੱਤੀ ਦੀ ਦੇ ਦਾਂਗੇ। ਹਾਂ, ਜੇ ਕੋਈ ਮਾਨ ਕਰਕੇ ਆਊਗਾ, ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਇੱਕ ਬੱਤੀ ਦੇ ਦਾਂਗੇ ਬਈ।
ਹਾਂ, ਵਿਹੜੇ ਵਿਹੜੇ 'ਚ ਕਢਾ ਦੇ ਗੇੜਾ। ਠੀਕ ਹੈ ਗੱਲ। ਬਾਈ ਕਹਿੰਦਾ ਇੱਕ ਲੱਖ ਤੇ ਬੱਤੀ ਦੀ ਝੋਟੀ ਦੇ ਦਾਂਗੇ। ਉੱਨੀ ਵੀ ਭਾਲਾ ਥਣਾਂ ਨੂੰ ਨਾ ਥੋੜੀ ਜਿਹੀ।
ਹਾਂ, ਭਾਲ ਹੈਗੀ ਹੈ ਬਈ।
ਠੀਕ ਹੈ ਗੱਲ। ਆਬਾਦੀ ਜ਼ਰੂਰ ਹੈ ਪਰ ਕੱਦ ਵੀ ਸੋਹਣਾ ਰੱਖਦੀ ਆ ਤੇ ਸੂਆ ਵੀ ਜੈਨੂਅਨ ਦੂਜਾ, ਤੇ ਦੁੱਧ ਬਾਈ ਕਹਿੰਦਾ ਪੰਦਰਾਂ ਕਿੱਲੋ ਗਰੰਟੀ ਵਾਲਾ ਸਿਸਟਮ ਆ, ਤੇ ਗੈਪ ਬਹੁਤ ਸੋਹਣਾ ਥਣਾਂ 'ਚ, ਅੱਗੇ ਪਿੱਛੇ ਦਾ ਗੈਪ ਪੂਰਾ ਰੱਖਦੀ ਆ। ਤੇ ਚੋਣ ਚ ਪਾਉਣ ਚ ਤਾਂ ਨਹੀਂ ਕੋਈ ਸਰਲਾ ਛਿੱਟਾ ਟਾਈਟ ਫਾਈਟ ਔਲ ਫੌਲ ਕੋਈ ਗਰੰਟੀ ਆ।
ਨਾ ਬਈ, ਨਾ ਨਾ, ਕੋਈ ਜਮੀ ਸਰਲਾ ਸਿੱਟਾ ਨਹੀਂ ਹੈਗਾ, ਨਾ ਕੋਈ ਔਲ ਫਲ, ਗਰੰਟੀ ਹੈ ਬਈ।
ਬੰਦੇ ਕਮਾ ਕੇ।
ਅਗਲਾ ਆਪਣੇ ਘਰੇ ਚਾਰ ਡੰਗ ਚੋਏ, ਪੰਜ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਵੇ ਬਈ ਆਪਦੀ।
ਠੀਕ ਆ ਜੀ। ਆ ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, ਲੇਵਾ ਬਾਈ ਕਹਿੰਦਾ ਦੁੱਧ ਚੋਂ ਕੱਢਿਆ ਹੋਇਆ ਥੋੜਾ ਬਾਲਾ, ਤੇ ਪੰਦਰਾਂ ਦਾ ਤਾਂ ਬਾਈ ਕਹਿੰਦਾ ਸਿਸਟਮ ਆ ਜਿਹੜਾ ਪੰਦਰਾਂ ਕਿੱਲੋ ਤਾਂ ਵੀ ਲਿਖ ਕੇ ਵਾਲਾ ਕੰਮ ਹੀ ਆ ਇਹਦਾ।
ਹੂੰ
ਤੇ ਨਾਲ ਆ ਗਿਆ ਇਹਦੇ ਲਾਡਲੇ ਦਾ ਕੱਟਾ, ਤਾਜੀ ਇਹ ਸੂਈ ਆ, ਇੱਥੋਂ ਕਰ ਸਕਦੇ ਹੋ। ਇੱਕ ਜੇਰ ਜੱਪਾ ਡਰਨਾ ਬਾਈ।
ਹਾਂ, ਜੇਰ ਜੱਪੇ ਦੀ ਵੀਡੀਓ ਪਈ ਹੈ ਬਈ।
ਤੇ ਇੱਕ ਸੱਜਣੋਂ ਬਾਈ ਕੋਲੇ ਆ ਹੈਗੀ ਆ ਤੋਕੜ ਝੋਟੀ ਵਿਕਾਊ, ਤੇ ਮਹੀਨੇ ਕੁ ਦੀ ਬਾਈ ਕਹਿੰਦਾ ਇਹ ਕਰਾਈ ਹੋਈ ਆ ਗੱਬਣ। ਇਹਦਾ ਕਿਹੜਾ ਸੂਆ ਬਾਈ?
ਇਹਦਾ ਦੂਜਾ ਸੂਆ ਇਹਦਾ ਵੀ।
ਦੂਜਾ ਸੂਆ।
ਹਾਂ, ਦੂਜਾ ਹੈ ਬਈ।
ਕਿੰਨਾ ਕੁ ਰਿਕਾਰਡ ਆ ਇਹਦਾ ਪਹਿਲਣ ਦਾ?
ਇਹਦਾ ਪਹਿਲਣ ਦਾ ਵੀ ਸਾਢੇ ਤੇਰਾਂ ਕਿਲੋ ਇਹਦਾ ਇਹ ਵੀ ਰਿਕਾਰਡ ਹੈ।
ਦੂਜੇ ਸੂਏ ਕਿੰਨਾ ਪਾਇਆ ਨੇ?
ਦੂਜੇ ਵੀ ਮੈਂ ਸੋਲਾਂ ਚੋਇਆ।
ਸੋਲਾਂ ਕਿੱਲੋ।
ਹਾਂ, ਸੋਲਾਂ ਚੋਇਆ।
ਕੈ ਮਹੀਨੇ ਹੋ ਗਏ ਸੂਈ ਨੂੰ?
ਇਹਨੂੰ ਵੀ ਤਕਰੀਬਨ ਸਾਢੇ ਤਿੰਨ ਮਹੀਨੇ, ਪੌਣੇ ਚਾਰ ਮਹੀਨੇ ਦੇ ਕਰੀਬ ਹੋ ਗਏ।
ਸਾਢੇ ਤਿੰਨ ਤੋਂ ਪੌਣੇ ਚਾਰ ਮਹੀਨਿਆਂ ਦੀ ਸੂਈ ਹੋਈ ਆ। ਤੇ ਗੱਬਣ ਵੀ ਆ ਬਾਈ ਇੱਕ ਮਹੀਨੇ ਦੀ,
ਹੂੰ ਗੱਬਣ ਮਹੀਨੇ ਦੀ ਆ ਬਈ। ਹਾਂ, ਆਪਣੇ ਲਵੇ ਉਰੇ ਪੰਚਾਇਤ ਝੋਟਾ ਹੈ ਵਧੀਆ, ਉਹ ਤੋਂ ਕਰਵਾਈ।
ਪੰਚਾਇਤ ਪੰਚਾਇਤ ਕੋਲੇ।
ਹਾਂ ਹਾਂ,
ਠੀਕ ਆ ਗੱਲ। ਗੱਬਣ ਬਾਈ ਕਹਿੰਦਾ ਇੱਕ ਮਹੀਨੇ ਦੀ ਆ, ਉਹ ਤੁਸੀਂ ਖਾਲੀ ਮੰਨ ਲਿਓ, ਗੱਬਣ ਮੰਨ ਲਿਓ। ਤੇ ਹਾਲ ਫਿਲਹਾਲ ਦੁੱਧ ਕਿੰਨਾ ਬਾਈ ਇਹਦੇ ਕੋਲ?
ਹੁਣ ਬਈ ਸਾਢੇ ਕੁ ਤੇਰਾਂ ਤੇਰਾਂ ਲੀਟਰ ਦੁੱਧ ਹੈ। ਹਾਂ, ਤੇਰਾਂ ਲੀਟਰ।
ਤੇਰਾਂ ਸਾਢੇ ਤੇਰਾਂ।
ਹਾਂ, ਦਾ ਚੋਣ ਜੇ ਫੋਕੀ ਹੈ, ਨਾ ਕੋਈ ਸਰਲਾ ਨਾ ਸਿੱਟਾ, ਕੁਛ ਵੀ ਨਹੀਂ ਹੈਗਾ।
ਚੋਣ ਚਬਾਉਣ ਦੀ ਕਿਵੇਂ ਠੰਡੀ ਆ? ਬੱਚਾ ਕੀ ਆ ਨਾਲ?
ਬੱਚਾ ਕੱਟਾ ਹੈ।
ਨਾਲ ਕੱਟਾ ਆ, ਬੱਚਾ ਨਾਲ ਹੀ ਜਾਊ।
ਹਾਂ, ਕੱਟਾ ਹੈ, ਨਾਲ ਹੀ ਦੇਵਾਂ ਬੱਚਾ।
ਠੀਕ ਆ ਗੱਲ। ਤੇ ਤੋਰ ਬਾਈ ਖੋਲ ਕੇ ਇਹਨੂੰ ਵੀ। ਚੋਣ ਚਬਾਉਣ ਦੀ ਠੀਕ ਆ ਗੱਲ।
ਉਹ ਪਹਾੜੇ ਤੋਂ ਹੈ ਬਈ। ਹਾਂ ਹਾਂ, ਪਹਾੜੇ ਦੇ ਮੈਂ ਪਾਨੇ ਆਪਾਂ।
ਆਉਂ ਬਾਈ ਕਹਿੰਦਾ ਪਹਾੜੇ ਤੇ ਮਿਲਦੀ ਆ, ਪਰ ਇਹਦਾ ਬੱਚਾ ਬੱਚਾ ਦੇ ਦਾਂਗੇ ਨਾਲ ਹੀ। ਤੇ ਵਜਨ ਵਾਲੀ ਝੋਟੀ ਆ, ਸੂਆ ਦੂਜਾ, ਤੇ ਬਾਕੀ ਇਹਦੀ ਮਾਂ ਦਾ ਦੁੱਧ ਵੀ ਬਾਈ ਕਹਿੰਦਾ ਚੰਗਾ ਰਿਕਾਰਡ ਰਿਹਾ। ਤੇ ਬਾਕੀ ਬਾਡੀ ਵਾਲੇ ਮਾਮਲੇ 'ਚ ਬਾਹਲੀ ਲਾਜਵਾਬ ਆ, ਲੱਗਦੀ ਤਾਜ਼ੀਆਂ ਵਾਂਗੂ ਆ ਥੱਲੇ। ਬਾਡੀ ਦੀ ਬਾਹਲੀ ਸ਼ਾਨਦਾਰ ਆ ਗਈ, ਸੂਆ ਦੂਜਾ। ਤੇ ਹਾਲ ਫਿਲਹਾਲ ਇਹਦੇ ਕੋਲੇ ਬਾਈ ਕਹਿੰਦਾ ਹੈਗਾ ਤੇਰਾਂ ਕਿੱਲੋ ਦੁੱਧ ਤਿਆਰੀ ਦਾ, ਤੇਰਾਂ ਕਿੱਲੋ ਹਾਜ਼ਰ ਦੁੱਧ ਆ। ਤੇ ਬਾਡੀ ਬਹੁਤ ਟੌਪ ਦੀ ਕਹਿ ਸਕਦੇ ਆ ਆਪਾਂ। ਕਮਾਲ ਆ ਬਾਈ, ਇੱਥੋਂ ਲਿਆ ਲਿਆ ਥੋੜਾ ਜਿਹਾ ਡਰਦੀ ਆ।
ਤੇ ਚਬਾਈ ਵਾਲੇ ਮਾਮਲੇ 'ਚ ਹੈਗੀ ਠੰਡੀ ਜਮਾ?
ਜਮੀ ਠੰਡੀ ਹੈ ਬਈ, ਪੋਲੀ ਹੈ ਜਮੀ।
ਠੀਕ ਹੈ ਗੱਲ, ਠੀਕ ਹੈ। ਲੈ ਚੱਲ ਬਾਈ ਅੰਦਰ ਨੂੰ। ਬੱਚਾ ਆ ਗਿਆ ਨਾਲ ਮੇਲ ਕਾਫ ਤੇ ਤਾਜੀ ਥੱਲੋਂ ਬਾਈ ਕਹਿੰਦਾ ਦੁੱਧ ਚੋਇਆ ਇਹਦੇ ਕੋਲੋਂ ਸੱਜਣੋਂ। ਇਹ ਮੰਨ ਲਓ ਵੀ ਸੋਲਾਂ ਸੋਲਾਂ ਕਿਲੋ ਚੋਇਆ ਬਾਈ।
ਹਾਂ, ਸੋਲਾਂ ਚ ਹੋਇਆ ਬਈ ਆਪਾਂ ਨੇ। ਉਹ ਕੱਟਾ ਖੜਿਆ ਉਹਦਾ।
ਆ ਸੋਲਾਂ ਕਿਲੋ ਦਾ ਆ ਗਿਆ ਤਾਜੀ ਦਾ ਰਿਕਾਰਡ। ਤੇ ਬਾਕੀ ਬਾਡੀ ਵੀ ਫੁੱਲ ਆ, ਕੱਦ ਵੀ ਸੋਹਣਾ ਰੱਖਦੀ ਆ ਤੇ ਬਾਕੀ ਚੰਗੀ ਆ ਝੋਟੀ, ਬਣਨ ਵਾਲੀ ਆਈਟਮ ਹੀ ਆ, ਅੱਗੇ ਪਿੱਛੇ ਮੁੜਨ ਵਾਲਾ ਕੰਮ ਨਹੀਂ ਹੈਗਾ। ਇੱਥੋਂ ਕਰ ਸਕਦੇ ਹੋ ਚੈੱਕ ਬਾਡੀ ਬੂਡੀ। ਪਾਸਾ ਦਾ ਤਾਂ ਨਹੀਂ ਰੱਖਦੀ,
ਨਾ ਨਾ, ਪਾਸਾ ਨਹੀਂ ਰੱਖਦੀ ਬਈ ਮਾਂ,
ਕਸਿਆਰ ਹਰੇਕ ਮਾਮਲੇ 'ਚ।
ਕਸਿਆਰ ਹੈ ਜਮੀ।
ਤੇ ਇਹਦੇ ਪੈਸੇ ਕਿੰਨੇ ਲਵਾਂਗੇ ਅੱਜ?
ਹੈ
ਅੱਜ ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦੇ ਪੈਸੇ ਬਈ ਆਪਾਂ ਇੱਕ ਵੀਹ ਵੀਹ ਹਜ਼ਾਰ ਰੁਪਇਆ।
ਇੱਕ ਲੱਖ ਤੇ ਵੀਹ ਹਜ਼ਾਰ। ਮਾਫੀ ਕਰ ਦਾਂਗੇ ਉਹ 'ਚ ਕੁਛ?
ਹਾਂ, ਮਾਨਤਾਨ ਕਰ ਦਾਂਗੇ ਜੇ ਕੋਈ ਆਊ, ਮਾਨਤਾਨ।
ਠੀਕ ਹੈ। ਤੇ ਦੁੱਧ ਕਿੰਨਾ ਚਵਾ ਦਾਂਗੇ ਹੁਣ?
ਦੁੱਧ ਵੀ ਆਪਾਂ ਤੇਰਾਂ ਕਿਲੋ ਚਵਾ ਦਾਂਗੇ ਹੁਣ।
ਤੇਰਾਂ ਕਿੱਲੋ।
ਹਾਂ, ਤੇਰਾਂ ਕਿਲੋ।
ਆ ਤੇਰਾਂ ਕਿੱਲੋ ਬਾਈ ਕਹਿੰਦਾ ਅੱਜ ਇਹਦੇ ਥੱਲੋਂ ਚਵਾ ਦਾਂਗੇ। ਕੈ ਮਹੀਨੇ ਸੂਈ ਦੱਸਿਆ ਬਾਈ?
ਇਹ ਬਈ ਪੌਣੇ ਚਾਰ ਸਾਢੇ ਤਿੰਨ ਮਹੀਨੇ ਦੀ ਸੂਈ ਹੈ।
ਆ ਸਾਢੇ ਤਿੰਨ ਤੋਂ ਪੌਣੇ ਚਾਰ ਮਹੀਨਿਆਂ ਦਾ ਸੂਆ ਬਾਈ ਕਹਿੰਦਾ ਇਹਦਾ।
ਹਾਂ,
ਤੇ ਨਾਲ ਇਹਦੇ ਆ ਗਿਆ ਮੇਲ ਕਾਫ। ਇੱਕ ਮਹੀਨੇ ਦੀ ਬਾਈ ਕਹਿੰਦਾ ਆ ਗਈ ਗੱਭਣ। ਮੁੱਲ ਇੱਕ ਲੱਖ ਤੇ ਵੀਹ ਹਜ਼ਾਰ, ਮਾਨਤਾਨ ਉਹ ਚੋਂ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਸੱਤਰ ਇੱਕ ਸੌ ਛਪੰਜਾ ਚੌਂਤੀ ਜ਼ੀਰੋ ਸਤਾਰਾਂ।
ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਇੱਕ ਤਾਂ ਤੋਕੜ ਝੋਟੀ ਦਿਖਾਈ ਆ, ਚੰਗੇ ਰਿਕਾਰਡ ਵਾਲੀ ਆ, ਸੋਲਾਂ ਕਿਲੋ ਦੁੱਧ ਵਾਲੀ ਆ। ਤੇ ਇੱਕ ਤੁਹਾਨੂੰ ਦਿਖਾਤੀ ਸੱਜਣੋਂ ਆ ਤਾਜੀ ਸੂਈ ਕੱਟੀ, ਬਹੁਤ ਕਮਾਲ ਦੀ। ਇਹਨਾਂ ਦੋਵੇਂ ਝੋਟੀਆਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।